ਬੀਤੇ ਦਿਨ
ਗੱਲਬਾਤ ਹੋਈ ਹੈ ਜੀ।
ਵੀ ਜੋ ਵੀ ਇਹਨਾਂ ਤੇ ਕਾਰਵਾਈ ਬਣਦੀ ਹੈ ਜੀ, ਦੋਸ਼ੀਆਂ ਤੇ ਕੀਤੀ ਜਾਵੇ।
ਤੇ ਮੈਂ ਇਹਨਾਂ ਨੂੰ ਕੀਤਾ, ਮੈਂ ਕਿਹੜੀ ਵਾਰਡ 'ਚ ਹੈ? ਕਹਿੰਦੇ ਜੀ ਇੱਥੇ ਅਸੀਂ ਘਰੇ ਬੈਠੇ ਹਾਂ। ਮੈਂ ਵੀ ਕਿਉਂ? ਕਹਿੰਦੇ ਜੀ ਸਾਨੂੰ ਇਹ ਧਮਕੀਆਂ ਦਿੱਤੀਆਂ ਸੀ ਵੀ ਜੇ ਤੁਸੀਂ ਇੱਥੇ ਕਿਸੇ ਪੁਲਿਸ ਜਾਂ ਕੋਈ ਕਾਰਵਾਈ ਕੀਤੀ, ਅਸੀਂ ਤੁਹਾਡੀ ਗੋਲੀ ਮਾਰ ਦਿਆਂਗੇ। ਮੈਂ ਕਿਹਾ ਮੈਂ ਹਸਪਤਾਲ ਨੂੰ ਆਉਣਾ, ਤੁਸੀਂ ਤੁਰੰਤ ਲੈ ਕੇ ਆਓ। ਮੈਂ ਲਾਈਵ ਹੋ ਕੇ ਇਹ ਕਈ ਵਾਰੀ ਕਿਹਾ ਵੀ ਜਿਹੜੇ ਨਾ ਕੁਛ ਬੰਦੇ, ਦੇਖੋ ਦੋਨੀ ਤਰਫ ਹੁੰਦੇ ਆ, ਜਿਹੜੇ ਹੁਣ ਉਹਨੂੰ ਕਹਿੰਦੇ ਉਹ ਅਸੀਂ ਸਾਰੇ ਜੱਟਾਂ ਨੂੰ ਨਹੀਂ ਕਹਿ ਸਕਦੇ, ਇਹਦੇ ਵਿੱਚ ਜੱਟਵਾਦ ਹੈ, ਜਿਹੜਾ ਜੱਟਵਾਦ ਦੋਗਲਾ ਉਹ ਬੰਦੇ ਨੇ।
ਸਤਿ ਸ਼੍ਰੀ ਅਕਾਲ, Punjabi Lok Channel ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਮੈਂ ਤੁਹਾਡਾ ਆਪਣਾ ਪ੍ਰਕਾਸ਼ ਸ਼ਰਮਾ। ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਇੱਕ ਵੀਡੀਓ ਦੇਖੀ ਹੋਵੇਗੀ, ਜਿਸ ਵਿੱਚ ਇੱਕ ਨੌਜਵਾਨ ਦੇ ਵੱਲੋਂ ਇੱਕ ਬੱਚੇ ਦੀ ਜਿਹੜੀ ਬੇਰਹਿਮੀ ਦੇ ਨਾਲ ਕੁਟਾਈ ਕੀਤੀ ਜਾ ਰਹੀ ਹੈ, ਉਹ ਵੀ ਇੱਕ ਡੰਡੇ ਦੇ ਨਾਲ। ਤੇ ਵੀਡੀਓ ਵਾਇਰਲ ਹੁੰਦੀ ਹੁੰਦੀ ਉਹ ਮੀਡੀਆ ਕਰਮੀਆਂ ਤੱਕ ਵੀ ਪਹੁੰਚੀ ਤੇ ਉਹੀ ਵੀਡੀਓ ਦੇ ਜ਼ਰੀਏ ਅਸੀਂ ਅੱਜ ਪਰਿਵਾਰ ਨੂੰ ਮਿਲੇ ਹਾਂ ਜੀ ਤੇ ਉਸ ਬੱਚੇ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰ ਗੱਲਬਾਤ ਕੀ ਸੀ। ਬੱਚੇ, ਕੀ ਨਾਮ ਹੈ ਜੀ ਆਪਣਾ?
ਸਿਮਰਨ ਸਿੰਘ।
ਸਿਮਰਨ। ਤੇ ਉਮਰ ਕਿੰਨੀ ਹੈ ਤੁਹਾਡੀ?
13 ਸਾਲ।
13 ਸਾਲ। ਤੇ ਵੀਡੀਓ ਦੇ ਵਿੱਚ ਤੁਸੀਂ ਸੀ ਜਿਨ੍ਹਾਂ ਦੇ ਮਤਲਬ ਕੁੱਟਮਾਰ ਕੀਤੀ ਜਾ ਰਹੀ ਸੀ?
ਹਾਂਜੀ, ਅਸੀਂ।
ਤੇ ਆਖਰ ਗੱਲਬਾਤ ਹੋਈ ਕੀ ਸੀਗੀ ਵੀ ਜਿਹੜਾ ਤੁਹਾਨੂੰ ਇੰਨੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਜੀ?
ਗਲਤੀ ਕੁਛ ਨਹੀਂ ਹੋਈ ਸੀ, ਅਸੀਂ ਤਾਂ ਖੇਲਦੇ ਸੀ, ਮੇਰੇ ਨਾਲ ਦੀ ਚੱਪਲ ਜੀ ਖੇਤ 'ਚ ਡਿੱਗ ਗਈ ਸੀ, ਅਸੀਂ ਤਾਂ ਉਹੀ ਲੈਣ ਗਏ ਸੀ।
ਤੇ ਵੀ ਚੱਪਲ ਗਿਰਨ ਦੇ ਕਰਕੇ ਉਹਨਾਂ ਦੇ ਖੇਤ ਦੇ ਵਿੱਚ ਸਿੱਟੀ ਸੀ ਕਿਸੇ ਨੇ ਉਹ?
ਹਾਂਜੀ, ਇੱਕ ਦੂਜੇ ਦੇ ਮਾਰਦੇ ਸੀ ਜੀ।
ਅੱਛਾ।
ਜੋ ਉਹ ਗਿਰ ਗਈ ਸੀ ਦੇ ਜਾਣੀ ਕਿ।
ਤੇ ਫਿਰ ਤੁਹਾਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ?
ਹਾਂਜੀ, ਕੁੱਟਿਆ ਗਿਆ।
ਠੀਕ ਹੈ। ਤੇ ਤੁਸੀਂ ਕਿਹਾ ਨਹੀਂ ਵੀ ਮੈਨੂੰ ਕਿਉਂ ਕੁੱਟਿਆ ਜਾ ਰਿਹਾ?
ਜੇ ਮੈਂ ਕਿਹਾ ਸੀ, ਹਟੇ ਨਹੀਂ ਹੈਗੇ।
ਅੱਛਾ। ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਨੀ ਜੀ ਨਾਲ। ਹਾਂਜੀ, ਕੀ ਨਾਮ ਹੈ ਜੀ?
ਰਾਜ ਕੌਰ ਹੈ ਜੀ।
ਤੇ ਸਾਰੀ ਘਟਨਾ ਹੋਈ ਕਿਵੇਂ ਆ, ਕੀ ਗੱਲਬਾਤ ਹੈ? ਵੀਡੀਓ ਦੇ ਵਿੱਚ ਜਿਹੜਾ ਤੁਸੀਂ ਵੀ ਉੱਥੇ ਮੌਜੂਦ ਸੀਗੇ।
ਹਾਂਜੀ ਹਾਂਜੀ ਹਾਂਜੀ।
ਤੇ ਆਖਰ ਘਟਨਾ ਇਹ ਵਾਪਰੀ ਕਿਵੇਂ ਆ ਕਿ ਇੰਨੀ ਬੇਰਹਿਮੀ ਦੇ ਨਾਲ ਇਹਨੂੰ ਕੁੱਟਿਆ ਗਿਆ?
ਇਹ ਵੀਰ ਜੀ ਉਰਾਂ ਖੜੇ ਤੇ ਜੀ ਬਾਹਰ ਖੱਤੇ ਚੋਂ, ਖੱਤੇ 'ਚ ਨਹੀਂ ਤੇ ਹੈਗੇ।
ਹੂੰ।
ਇਹ ਜਦੋਂ ਉਹਨਾਂ ਨੇ ਆਲੇ ਦੁਆਲੇ ਘੇਰਾ ਪਾ ਲਿਆ ਇਹਨਾਂ ਨੂੰ, ਇੱਕ ਮੂਹਰੇ ਦੀ ਹੋ ਗਿਆ, ਇੱਕ ਪਿੱਛੇ ਦੀ ਹੋ ਗਿਆ ਮਾਲਕ। ਇਹ ਫਿਰ ਭੱਜ ਲਏ ਜੀ, ਇਹ ਗਰਾਊਂਡ ਦੀ ਕੰਧ ਟੱਪੇ ਨੇ। ਮੂਹਰੇ ਪਲਵਿੰਦਰ ਖੜਾ ਤੀ, ਉਹਨੇ ਘੇਰ ਕੇ ਕੁਟਾਏ ਨੇ ਜੀ। ਕੁੱਟੇ ਵੀ ਬਹੁਤ ਬੇਤਮਾਜੇ ਨੇ ਜੀ, ਬਹੁਤ ਕੁੱਟ-ਕੁੱਟ ਕੇ ਇਹਨਾਂ ਨੇ ਪੁੱਠੇ ਕਰ ਕਰਕੇ ਹੀ ਸਿੱਟੇ ਨੇ। ਫਿਰ ਜਾਣੀ ਅਸੀਂ ਜਦੋਂ ਮੈਂ ਛਡਾਉਣ ਗਈ ਜੀ, ਜਿਹੜਾ ਪਹਿਲਾ ਮੁੰਡਾ ਤੀ ਉਹ ਕੁੱਟ-ਕੁੱਟ ਕੇ ਬੇਹੋਸ਼ ਕਰਕੇ ਸੁੱਟਤਾ। ਜਦ ਮੈਂ ਇਹਨੂੰ ਛਡਾਉਣ ਗਈ ਜੀ, ਮੈਂ ਪੈਰ 'ਤੇ ਮੇਰੇ ਵੀ ਡੰਡਾ ਮਾਰਿਆ। ਮੈਂ ਜਾਣੀ ਬਹੁਤ ਬਹਾਨੇ ਲਾ ਕੇ ਛਡਾਇਆ ਜੀ, ਛੱਡਿਆ ਨਹੀਂ ਉਹਨੇ। ਗਾਲਾਂ ਦੁੱਪੜਾਂ ਵੀ ਬਹੁਤ ਕੱਢੀਆਂ ਨੇ। ਫਿਰ ਮੇਰੇ ਪੈਰ 'ਤੇ ਵੀ ਡੰਡਾ ਲੱਗਿਆ ਜੀ ਉਹ ਤੋਂ ਜਦ ਮੈਂ ਇਹਨੂੰ ਛਡਾਉਂਦੀ ਤੀ ਸਿਮਰਨ ਸਿੰਘ ਨੂੰ। ਜਦ ਉਹਨੇ ਫਿਰ ਇਹ ਪੌਂਚੀ ਨੂੰ ਛੱਡਿਆ, ਉਹ ਜਿੰਨੇ ਵੀ ਇਹਨਾਂ ਨੂੰ ਡੰਡਿਆਂ ਨਾਲ ਕੁੱਟਿਆ, ਸਾਰੇ ਡੰਡੇ ਟੁੱਟੇ ਹੋਏ ਨੇ। ਇਸ ਟਾਈਮ 'ਤੇ ਉਹ ਗਰਾਊਂਡ ਦੇ ਵਿੱਚ ਪਏ ਨੇ ਹਲੇ ਡੰਡੇ।
ਤੇ ਆਖਰ ਵੀਡੀਓ ਦੇ ਵਿੱਚ ਤਾਂ ਇਦਾਂ ਲੱਗ ਰਿਹਾ ਸੀ ਵੀ ਕੋਈ ਵੱਡੀ ਗੱਲਬਾਤ ਹੋਈ ਹੋਵੇ।
ਵੱਡੀ ਤਾਂ ਵੀਰ ਜੀ ਉਹ ਤੁਹਾਨੂੰ ਪਤਾ ਹੀ ਆ ਹੁਣ ਵੀ ਬੱਚੇ ਚੱਲ ਇਲਤ ਵੀ ਕਰਦੇ ਨੇ, ਬਹੁਤ ਕੁਛ ਕਰਦੇ ਨੇ, ਪਰ ਇਹ ਬਹੁਤ ਗੁਨਾਹ ਹੋਇਆ ਜਿਹੜਾ ਇਹ ਬੱਚੇ ਕੁੱਟੇ ਗਏ।
ਅੱਛਾ, ਪਿੰਡ ਦੀ ਪੰਚਾਇਤ ਦੇ ਵੱਲੋਂ ਕੀ ਐਕਸ਼ਨ ਲਿੱਤਾ ਗਿਆ ਜੀ ਫਿਰ?
ਕੋਈ ਵੀਰ ਜੀ ਪੰਚਾਇਤ ਨਹੀਂ ਆਉਂਦੀ ਸਾਡੀ। ਜੇ ਕਹਿਣ ਵੀ ਕੋਈ ਵੀ ਜਾਂ ਕੇਸ ਤੇ ਜਾਈਏ, ਹੱਥ ਖੜੇ ਕਰ ਦਿੰਦੇ ਨੇ ਵੀ ਆਪਦਾ ਥਾਣੇ ਜਾਓ, ਸਾਤੋਂ ਨਹੀਂ ਇਹ ਨਿਬੜਨੀ ਗੱਲ। ਅਸੀਂ ਫਿਰ ਵੀਰ ਜੀ ਜਾਂਦੇ ਨਹੀਂ ਪੰਚਾਇਤ ਕੋਲੇ, ਫਾਇਦਾ ਕੀ ਆ ਸਾਡਾ? ਇੱਕ ਵਾਰ ਰੌਲਾ ਜਿਹਾ ਪੈ ਗਿਆ ਤੀ ਘਰਾਂ 'ਚ, ਅਸੀਂ ਇੱਕ ਵਾਰ ਪੰਚਾਇਤ ਕੋਲੇ ਮੈਂਬਰਾਂ ਕੋਲੇ ਸਾਰੇ ਗਏ, ਕਹਿੰਦੇ ਵੀ ਸਾਡੇ ਹੱਥ ਖੜੇ ਨੇ, ਥਾਣੇ ਵਗ ਜਾਓ, ਨਿਬੜਦੀ ਨਿਬੇੜ ਲਓ, ਨਹੀਂ ਨਾ ਸਿਆ। ਫਿਰ ਅਸੀਂ ਗਏ ਨਹੀਂ ਵੀਰ ਜੀ ਕਿਤੇ, ਫਿਰ ਅਸੀਂ ਆਪ ਸਿੱਧੀ ਰਿਪੋਰਟ ਥਾਣੇ ਵਾਲਿਆਂ ਨੂੰ ਕਰੀ ਤੀ ਉਦੋਂ।
ਅੱਛਾ, ਪਹਿਲਾਂ ਕੋਈ ਰੰਜਿਸ਼ ਵਗੈਰਾ ਹੋਵੇ ਜੀ?
ਬਾਕੀ ਵੀਰ ਜੀ ਜਿਨ੍ਹਾਂ ਨਾਲ ਪਲਵਿੰਦਰ ਕਿਆਂ ਨਾਲ ਇਹਦਾ ਵੀ ਜਾਣੀ ਨਾਨਾ ਕੰਮ ਕਰਦਾ ਤੀ, ਉਹ ਖੜਾ ਤੀ, ਉਹ ਕਹਿੰਦਾ ਵੀ ਇਹ ਉਹਨਾਂ ਨੇ ਮਾਲਕਾਂ ਨੇ ਪੁੱਛਿਆ ਵੀ ਇਹ ਕਿਹਦਾ ਬੱਚਾ, ਮੁੰਡਾ ਕਿਹਦਾ? ਕਹਿੰਦਾ ਕਿ ਵੀ ਇਹ ਮੁੰਡਾ ਹੈਗਾ ਸਾਡੇ ਜਿਹੜਾ ਵੀ ਸਾਂਝੀ ਧੀ ਉਹਦਾ ਦੋਹਤਾ, ਵੀ ਇਹ ਜਿੰਨਾ ਵੀ ਕੁੱਟਿਆ ਜਾਵੇ ਉਨਾ ਹੀ ਕੁੱਟਣਾ ਚਾਹੀਦਾ, ਵੀ ਇਹ ਸਾਰੇ ਬੱਚਿਆਂ ਨੂੰ ਇਹੀ ਲੈ ਕੇ ਆਉਂਦਾ ਗਾ।
ਕੀ ਲੱਗਦਾ ਵੀ ਇੱਕ ਧਨਾਢ ਵਰਗ ਹੈ ਜਿਹੜਾ ਗਰੀਬ ਪਰਿਵਾਰ ਦੇ ਉੱਤੇ ਹਾਵੀ?
ਹਾਂਜੀ, ਵੀ ਅਸੀਂ ਹੁਣ ਐ ਸੋਚਦੇ ਹਾਂ ਵੀ ਚੱਲ ਧੱਫਾ ਤੌਹਲ ਕਰ ਦਿੰਦੇ, ਬੱਚਿਆਂ ਦੀ ਕੋਈ ਗਲਤੀ ਵੀ ਨਹੀਂ ਵੀਰ ਜੀ, ਵੀ ਜੇ ਫਸਲ 'ਚ ਹੋਈ ਅਸੀਂ ਆਪ ਗਲਤੀ ਕਹਿੰਦੇ ਵੀ ਗਲਤੀ ਹੈ ਬੱਚਿਆਂ ਦੀ, ਕੋਈ ਗਲਤੀ ਨਹੀਂ ਹੈਗੀ। ਬਾਰ-ਬਾਰ ਕੁੱਟੇ ਗਏ ਨੇ, ਕੋਈ ਕਣਕ 'ਚ ਨਹੀਂ ਤੇ ਕੋਈ ਪਤੰਗ ਚੱਕਣ ਨਹੀਂ ਗਏ, ਅੱਗੇ ਜਾਂਦੇ ਤੇ ਅੱਗੇ ਕਦੇ ਵੀ ਨਹੀਂ ਤੇ ਇਹੋ ਜਿਹਾ ਕੁਛ ਹੋਇਆ, ਬਾਰ-ਬਾਰ ਖੇਲਦੇ ਤੇ ਕੋਠਿਆਂ ਤੇ ਚੜਾਉਂਦੇ ਤੇ, ਪਰ ਉਹਦੇ ਨਜਾਇਜ਼ ਬੱਚੇ ਕੁੱਟੇ ਗਏ। ਫਿਰ ਇਹ ਘਰ ਲਿਆ ਕੇ ਉੱਥੇ ਜੀ ਅਸੀਂ ਸਕੂਲ ਕੋਲੇ ਲਿਆਂਦੇ ਨੇ ਇਹਨੂੰ, ਇਹਨਾਂ ਨੂੰ ਬੇਹੋਸ਼ ਕਰਤਾ ਉਹਨਾਂ ਨੇ, ਜਦੋਂ ਪਾਣੀ ਪਿਆ ਕੇ ਲਿਆ ਕੇ ਫਿਰ ਘਰੇ ਆਇਆ ਸੀ। ਫਿਰ ਜਾਣੀ ਬੇਪਹੁੰਚੀ ਨਹੀਂ ਛੱਡ ਕੇ ਗਿਆ। ਦੋ ਬੱਚੇ ਹੋਰ ਕੁੱਟੇ ਗਏ ਤੇ ਉਹਨਾਂ ਦੇ ਵੀ ਅਲਫੀਆ ਬਿਆਨ ਮੈਂ ਜਾਣੀ ਕੱਲ੍ਹ ਲੈਤੇ ਗਏ ਉੱਥੇ। ਉਹ ਬੇਟੇ ਦੀ ਮਾਂ ਨੇ ਵੀ ਬਿਆਨ ਦਿੱਤੇ ਨੇ ਵੀ ਮੇਰਾ ਵੀ ਬੱਚੇ ਦੇ ਦੋ ਤਿੰਨ ਥੱਪੜ ਮਾਰੇ ਗਏ। ਵੀ ਜਾਣੀ ਅਸੀਂ ਪੰਚਾਇਤ ਵੱਲੋਂ ਕਿਸੇ ਨੂੰ ਨਹੀਂ ਜਿਆ ਕਿਹਾ ਵੀ ਜਦੋਂ ਕੋਈ ਸੁਣਦੀ ਨਹੀਂ ਪੰਚਾਇਤ ਵੀ ਕੀ ਕਹਾਂਗੇ, ਜਦੋਂ ਇੱਥੇ ਦੀ ਪੰਚਾਇਤ ਤੁਰਦੀ ਨਹੀਂ। ਸਾਡੇ ਸਰਪੰਚ ਦਾਰੂ ਪੀ ਲੈਂਦਾ ਜੀ ਹੱਥ ਨੇ, ਉਹ ਕਿਸੇ ਦੀ ਸੁਣਦਾ ਨਹੀਂ। ਫਿਰ ਆ ਹੁਣ ਜੀ ਕੱਲ੍ਹ ਜਦੋਂ ਮੁੰਡਿਆਂ ਨੇ ਵੀਡੀਓ ਦੇਖੀ ਆ, ਉਹ ਉਹਨਾਂ ਚਿਰ ਫਿਰ ਆਪਾਂ ਵੀ ਕੁਛ ਕਰ ਨਹੀਂ ਤੇ ਸਕਦੇ ਵੀਰ ਜੀ, ਜਿੰਨਾ ਚਿਰ ਬੱਚਿਆਂ ਨੂੰ ਹੁਣ ਮੁੰਡਿਆਂ ਨੂੰ ਵੀਡੀਓ ਦਾ ਨਹੀਂ ਪਤਾ। ਕੱਲ੍ਹ ਜਦ ਉਹਨਾਂ ਨੇ ਸਾਰਾ ਕੁਛ ਦੇਖਿਆ, ਫਿਰ ਉਹਨਾਂ ਨੇ ਪਿੰਡ 'ਚ ਧਮੱਚੀ ਚੱਕੀ, ਉਸ ਕਾਰਨ ਫਿਰ ਇਹ ਇੱਥੇ ਲਿਆਂਦਾ ਗਿਆ ਹਸਪਤਾਲ। ਫਿਰ ਅਸੀਂ ਅਹਿਮਦਗੜ੍ਹ ਲੈ ਕੇ ਗਏ ਹਾਂ, ਉੱਥੋਂ ਫਿਰ ਇਹਦੀ ਪਰਚੀ ਕਰਾ ਕੇ ਫਿਰ ਇੱਥੇ ਦਾਖਲ ਕੀਤਾ ਗਿਆ।
ਤੇ ਗੱਲਬਾਤ ਕਰਦੇ ਆ ਲੜਕੇ ਦੇ ਪਿਤਾ ਜੀ ਨਾਲ। ਕੀ ਨਾਮ ਹੈ ਜੀ?
ਤੇ ਮੇਰਾ ਮੇਜਰ ਸਿੰਘ ਹੈ ਜੀ।
ਮੇਜਰ ਜੀ, ਪੰਚਾਇਤ ਦੇ ਵੱਲੋਂ ਜਾਂ ਉਹਨਾਂ ਦੂਸਰੀ ਧਿਰ ਦੇ ਵੱਲੋਂ ਕੋਈ ਪ੍ਰੈਸ਼ਰ ਨਹੀਂ ਬਣਾਇਆ ਗਿਆ ਰਾਜੀਨਾਮੇ ਦੇ ਲਈ?
ਨਹੀਂ ਜੀ, ਉਹਨਾਂ ਨੇ ਅਜੇ ਕੋਈ ਗੱਲ ਨਹੀਂ ਸਾਡੇ ਨਾਲ ਕਰੀ। ਮੈਂ ਰਹਿੰਦਾ ਪੂਣੀ ਵਾਲਾ, ਉਹ ਪਟਿਆਲਾ ਜ਼ਿਲ੍ਹਾ ਜੀ ਮੇਰਾ। ਮੈਂ ਅੱਜ ਸਵੇਰੇ ਫੋਨ ਆਇਆ ਜੀ ਮੈਨੂੰ ਤਾਂ, ਕਹਿੰਦੇ ਵੀ ਐਂ ਤੇ ਐਂ ਗੱਲ ਹੋ।
ਠੀਕ ਹੈ। ਤੁਸੀਂ ਬਾਹਰ ਰਹਿੰਦੇ ਹੋ?
ਹਾਂਜੀ, ਬਾਹਰ ਹੀ ਰਹਿੰਦਾ ਮੈਂ, ਪਟਿਆਲਾ ਜ਼ਿਲ੍ਹੇ 'ਚ ਰਹਿੰਦਾ ਜੀ।
ਠੀਕ ਹੈ।
ਹਾਂਜੀ, ਇਹਨਾਂ ਦੋਹਤਾ ਰੱਖਿਆ ਵਾ ਇਹਨਾਂ ਦੇ, ਜਾਣੀ ਬੱਚਾ ਕੋਈ ਹੈ ਨਹੀਂ ਸੀ, ਉਹ ਤਿੰਨ ਗੁੱਡੀਆਂ ਨੇ, ਇਹਨਾਂ ਦਾ ਆਦਮੀ ਵੀ ਬਾਹਰ ਹੀ ਰਹਿੰਦਾ ਜੀ। ਕਿ ਹੁਣ ਇਹ ਇਕੱਲੇ ਨੇ, ਇਹਨਾਂ ਦੇ ਜਿਹੜਾ ਮਰਜ਼ੀ ਕੁੱਟ ਮਾਰ ਜਾਵੇ, ਮੈਂ ਮਗਰੋਂ ਇਹਨਾਂ ਦਾ ਤਾਂ ਕੋਈ ਜ਼ਿੰਮੇਵਾਰ ਹੈ ਨਹੀਂ, ਕਿਉਂ ਇਹ ਸਾਰਾ ਹੱਕ ਪਿੰਡ ਦਿਆਂ ਦਾ ਬਣਦਾ।
ਅੱਛਾ, ਵੀਡੀਓ ਹੈ ਜਿਹੜੀ ਕੱਲ ਤੋਂ ਵਾਇਰਲ ਹੋ ਰਹੀ ਹੈ ਉਹ ਜੀ, ਤੇ ਇਹ ਘਟਨਾ ਵਾਪਰੀ ਨੂੰ ਕਿੰਨੇ ਦਿਨ ਹੋ ਗਏ?
ਹਾਂਜੀ ਹਾਂਜੀ। 28 ਤਰੀਕ ਨੂੰ ਦੱਸ ਰਹੇ ਨੇ ਸਾਨੂੰ ਵੀ ਅੱਜ ਸਵੇਰੇ ਪਤਾ ਲੱਗਿਆ ਜੀ ਮੈਨੂੰ।
28 ਜਨਵਰੀ ਦੀ ਘਟਨਾ ਤੇ ਤਕਰੀਬਨ 4-5 ਦਿਨ ਤੋਂ ਉੱਪਰ ਦਾ ਸਮਾਂ।
ਹਾਂਜੀ ਹਾਂਜੀ, ਇਹ ਗਰੀਬ ਨੇ, ਇਹ ਆਦਮੀ ਵੀ ਇਹਨਾਂ ਦਾ ਬਾਹਰ ਹੀ ਰਹਿੰਦਾ ਜੀ।
ਤੇ ਜਿਹਨੂੰ ਉਹਨੂੰ ਦੱਸਦੀ ਆ, ਫਿਰ ਉਹ ਵੀ ਫਿਕਰ ਕਰਦਾ। ਇਹ ਤਾਂ ਹੁਣ ਜਦ ਵੀਡੀਓ ਦੇਖ ਕੇ ਸਾਰੀ ਗੱਲਬਾਤ ਦਾ ਪਤਾ ਲੱਗਿਆ ਜੀ ਵੀ ਇਹ ਨਾਲ ਕੀ ਵਾਪਰੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ? ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ?
ਅਜੇ ਇਹ ਤਾਂ ਕਿਤੇ ਜਾਣ ਜੋਗੀ ਹੈ ਹੀ ਨਹੀਂ ਸੀ ਮਾਈ ਜੀ, ਨਾ ਇਹਨੇ ਸਾਨੂੰ ਦੱਸਿਆ ਜੀ। ਇਹ ਤਾਂ ਕੱਲ੍ਹ ਵੀਡੀਓ ਦੇਖ ਕੇ ਇਹ ਸਾਰੀ ਗੱਲਬਾਤ ਹੋਈ ਹੈ ਜੀ।
ਠੀਕ ਹੈ।
ਹਾਂਜੀ।
ਤੇ ਕੁਝ ਮਹੱਲਾ ਵਾਸੀ ਵੀ ਨਾਲ ਨੇ ਤੇ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਤੇ ਬੈਠੋ ਜੀ 2 ਮਿੰਟ। ਤੇ ਕੀ ਘਟਨਾ ਹੋਈ ਸੀ, ਕੀ ਗੱਲਬਾਤ ਹੈ ਸਾਰੀ ਜੀ?
ਇਹਦੀ ਘਟਨਾ ਇਹੀ ਹੈ ਜੀ ਸਰ, ਇਹ ਬੱਚਾ ਕਹਿੰਦਾ ਜੀ ਅਸੀਂ ਬਾਂਦਰ ਕੀਲਾ ਖੇਡਦੇ ਸੀਗੇ ਜੀ।
ਹੂੰ
ਬਾਂਦਰ ਕੀਲਾ ਖੇਡਦੇ ਖੇਡਦੇ ਇਹਨਾਂ ਦੀ ਚੱਪਲ ਖੇਤ 'ਚ ਚਲੀ ਗਈ ਜੀ।
ਹੂੰ
ਇਹਨਾਂ ਨੇ ਉੱਧਰੋਂ ਟਰੈਕਟਰ ਆਉਂਦਾ ਦੇਖ ਲਿਆ, ਜਿਵੇਂ ਕਿ ਉਹ ਬੱਚਾ ਦੱਸ ਰਿਹਾ, ਇਹਨਾਂ ਨੇ ਟਰੈਕਟਰ ਆਉਂਦਾ ਦੇਖ ਲਿਆ ਜੀ। ਟਰੈਕਟਰ ਆਉਣ ਦੇ ਨਾਲ ਡਰ ਕੇ ਜਵਾਕ ਭੱਜ ਲਏ, ਭੱਜ ਲਏ। ਫਿਰ ਉੱਧਰ ਪਰਵਿੰਦਰ ਸੀਗਾ, ਉੱਧਰੋਂ ਪਰਵਿੰਦਰ ਭੰਗੂ ਨੇ ਘੇਰ ਲਏ ਜੀ। ਇੱਧਰਲੇ ਪਾਸੇ ਇਹਨਾਂ ਦੇ ਭਈਏ ਖੜ੍ਹੇ ਸੀਗੇ ਕੰਧਾਂ ਕੋਲੇ ਜੀ, ਉਹਨਾਂ ਨੇ ਘੇਰ ਲਏ ਜੀ। ਅਤੇ ਜਿਹੜੇ ਦੂਸਰੇ ਪਾਸੇ ਸੀਗੇ ਜੀ ਅਤੇ ਆਪਣੇ ਗੋਲੂ, ਉਹਨੇ ਇੱਧਰੋਂ ਪਹੀ ਵਾਲੇ ਪਾਸਿਓਂ ਘੇਰ ਲਈ। ਇਹੀ ਦੋਏ ਤਿੰਨੇ ਰਾਹ ਸੀਗੇ ਜੀ, ਜਿੱਧਰ ਜਿੱਧਰ ਨੂੰ ਜਵਾਕਾਂ ਨੇ ਭੱਜਣਾ ਸੀ ਇਹਨਾਂ ਨੇ ਘੇਰ ਕੇ ਇਕੱਠੇ ਕਰਕੇ, ਜਿਵੇਂ ਕਿ ਵੀਡੀਓ ਦੇ ਵਿੱਚ ਆਪਾਂ ਨੇ ਦੇਖਿਆ ਹੀ ਆ, ਕੁੱਟਮਾਰ ਕੀਤੀ ਹੈ ਜੀ ਬਹੁਤ ਹੀ ਮਾੜੇ ਤਰੀਕੇ ਨਾਲ। ਠੀਕ ਹੈ, ਬੱਚੇ ਨੂੰ ਘੂਰਦਾ, ਜਦ ਕਿ ਉਹਦਾ ਇਹ ਹੱਕ ਬਣਦਾ ਸੀਗਾ ਜੇ ਉਹਨੇ ਕੋਈ ਕੁੱਟਮਾਰ ਕੀਤੀ ਸੀਗੀ ਇਹਨਾਂ ਨਾਲ, ਉੱਥੇ ਇੱਕ ਦੋ ਥੱਪੜ ਮਾਰ ਕੇ ਪੰਚਾਇਤ ਨੂੰ ਇਤਲਾਹ ਕਰਦਾ ਜੀ। ਠੀਕ ਆ, ਪੰਚਾਇਤ ਕੋਈ ਨਾ ਕੋਈ ਐਕਸ਼ਨ ਲੈਂਦੀ ਹੈ ਇਸ ਗੱਲ ਦਾ। ਠੀਕ ਹੈ, ਵੀ ਇਕੱਠ ਹੁੰਦਾ ਪਿੰਡ ਦੇ ਵਿੱਚ, ਚਾਰ ਬੰਦਿਆਂ ਨੂੰ ਹੋਰ ਵੀ ਪਤਾ ਲੱਗਦਾ ਜੀ ਕਿ ਨਹੀਂ। ਫਿਰ ਪੰਚਾਇਤ ਕੋਈ ਨਾ ਕੋਈ ਇਸ ਚੀਜ਼ ਦਾ ਹੱਲ ਕਰਦੀ ਜਾਂ ਜੁਰਮਾਨਾ ਲਾ ਕੇ ਪਿੰਡ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਜਾਂਦੀ। ਠੀਕ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਸੀ ਕਣਕ ਦਾ ਜਿਹਦੇ ਕਰਕੇ ਬੇਰਹਿਮੀ ਦੇ ਨਾਲ?
ਨੁਕਸਾਨ ਤਾਂ ਦੇਖ ਲਓ ਜੀ, ਇੱਕ ਚੱਪਲ ਗਿਰ ਗਈ, ਉਹ ਬੱਚਾ ਚੱਕਣ ਗਿਆ ਚੱਪਲ, ਕਿੰਨਾ ਕੁ ਨੁਕਸਾਨ ਹੋ ਸਕਦਾ। ਆਪਾਂ ਰੇਹ ਪਾਉਂਦੇ ਹਾਂ ਤਾਂ ਵੀ ਬੰਦਾ ਤੁਰ ਫਿਰ ਕੇ ਰੇਹ ਪਾਉਂਦਾ ਜੀ, ਸਪਰੇਅ ਕਰਦੇ ਹਾਂ ਖੇਤ ਦੇ ਵਿੱਚ ਤਾਂ ਵੀ ਤੁਰ ਫਿਰ, ਠੀਕ ਹੈ ਜੀ। ਜਦੋਂ ਗੁੱਡ ਫਾਲੀ ਫੇਰਦੇ ਹਾਂ ਤਾਂ ਵੀ ਆਪਾਂ ਪੈਦਲ ਤੁਰ ਕੇ ਹੀ ਕਰਦੇ ਹਾਂ, ਕਿੰਨਾ ਕੁ ਨੁਕਸਾਨ ਹੋ ਜਾਂਦਾ ਜੀ ਖੇਤ ਦਾ।
ਇਲਾਕੇ ਦੇ MLA ਸਾਹਿਬ ਨੂੰ ਇਹ ਘਟਨਾ ਦੇ ਬਾਰੇ ਜਾਣੂ ਕਰਵਾਇਆ ਜੀ?
ਇਲਾਕੇ ਦੇ MLA ਸਾਹਿਬ ਨੂੰ ਜਾਂ ਤਾਂ ਨੌਲੇਜ ਹੋ ਗਈ ਹੋਣੀ ਹੈ ਜੀ, 28 ਤਰੀਕ ਦੀ ਘਟਨਾ ਜੀ ਇਹ, ਪਰਸੋਂ ਚੌਥੇ ਵੀਡੀਓ ਵਾਇਰਲ ਹੋਈ ਹੈ ਜੀ। ਠੀਕ ਹੈ ਜੀ, ਪਤਾ ਹੁਣ ਤੱਕ ਲੱਗ ਹੀ ਚੁੱਕਿਆ ਹੋਣਾ ਜੀ। ਉਹਨਾਂ ਨੂੰ ਇੱਥੇ ਆ ਕੇ ਖਬਰ ਵੀ ਲੈਣੀ ਚਾਹੀਦੀ ਸੀਗੀ ਜੀ। ਬਾਕੀ ਜੋ ਵੀ ਇਹੀ ਸਾਡੀ ਮੰਗ ਆ ਵੀ ਜੋ ਵੀ ਇਹਨਾਂ 'ਤੇ ਕਾਰਵਾਈ ਬਣਦੀ ਹੈ ਜੀ, ਦੋਸ਼ੀਆਂ 'ਤੇ ਕੀਤੀ ਜਾਵੇ।
ਦੋਸ਼ੀਆਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੋਰਾ ਸਿੰਘ ਚੀਮਾ ਜੀ।
ਜੋਰਾ ਸਿੰਘ ਚੀਮਾ ਜੀ, ਜਿਹੜੀ ਇਹ ਘਟਨਾ, ਕੀ ਕਹਿਣਾ ਤੁਹਾਡਾ ਇਸ ਦੇ ਬਾਰੇ? ਕਿਉਂਕਿ ਸੁਣਨ ਦੇ ਵਿੱਚ ਆਇਆ ਕਿ ਤੁਸੀਂ ਜਿਹੜਾ ਇਸ ਘਟਨਾ ਦੇ ਵਿੱਚ ਖੁਦ ਆਪ ਇਨਵੋਲਵ ਹੋ ਕੇ ਪਰਚਾ ਕਰਵਾਉਣ 'ਚ ਪਰਿਵਾਰ ਦੀ ਮਦਦ ਕੀਤੀ।
ਦੇਖੋ ਜੀ, ਇਹ ਕੱਲ੍ਹ ਤਕਰੀਬਨ 2:30 ਵਜੇ ਦੀ ਗੱਲ ਹੈ।
ਮੈਨੂੰ ਮੇਰੇ ਦੋਸਤ ਨੇ ਪਟਿਆਲੇ ਤੋਂ ਟੈਲੀਫੋਨ ਕੀਤਾ ਕਿ ਵੀ ਤੇ ਆਹ ਤੁਹਾਡੇ ਇਲਾਕੇ ਦੇ ਵਿੱਚ ਆਹ ਕੰਮ ਹੋ ਰਿਹਾ ਹੈ, ਵੀਡੀਓ ਵਾਇਰਲ ਹੈ, ਤਾਂ ਦੇਖੀ ਨਹੀਂ? ਮੈਂ ਕਿਹਾ ਯਾਰ ਮੈਂ ਇੱਥੇ ਪੁੱਜਿਆ ਸੀਗਾ, ਉਹਨੇ ਮੈਨੂੰ ਵੀਡੀਓ ਭੇਜੀ ਅਤੇ ਮੈਂ ਉਸੇ ਟਾਈਮ ਵੀਡੀਓ DGP ਨੂੰ, SSP ਨੂੰ, ਉੱਪਰ ਸਾਰੇ ਅਫਸਰਾਂ ਨੂੰ, ਸੈਂਟਰ SC commission ਨੂੰ, ਚੇਅਰਮੈਨ ਪੰਜਾਬ SC commission ਨੂੰ ਭੇਜ ਕੇ ਅਤੇ ਉਸੇ ਟਾਈਮ ਮੈਂ ਮੋਹਰਾਂ ਵਾਲੀ ਨੂੰ ਟੈਲੀਫੋਨ ਕੀਤਾ। ਅਤੇ ਜਿਹੜੇ ਉਹ ਮੈਂ ਇਹ ਸਮਝਦਾ ਸੀਗਾ ਵੀ ਸ਼ਾਇਦ ਇਹ ਬੰਦਾ ਇੱਥੇ ਦਾਖਲ ਹੋਵੇ, ਅਤੇ ਮੈਂ ਇਹਨਾਂ ਨੂੰ ਕੀਤਾ, ਮੈਂ ਕਿਹੜੀ ਵਾਰਡ 'ਚ ਹੈ? ਕਹਿੰਦੇ ਜੀ ਇੱਥੇ ਅਸੀਂ ਘਰੇ ਬੈਠੇ ਹਾਂ। ਮੈਂ ਵੀ ਕਿਉਂ? ਕਹਿੰਦੇ ਜੀ ਸਾਨੂੰ ਇਹ ਧਮਕੀਆਂ ਦਿੱਤੀਆਂ ਸੀ ਵੀ ਜੇ ਤੁਸੀਂ ਇੱਥੇ ਕਿਸੇ ਪੁਲਿਸ ਜਾਂ ਕੋਈ ਕਾਰਵਾਈ ਕੀਤੀ, ਅਸੀਂ ਤੁਹਾਡੇ ਗੋਲੀ ਮਾਰ ਦਿਆਂਗੇ। ਮੈਂ ਕਿਹਾ ਮੈਂ ਹਸਪਤਾਲ ਨੂੰ ਆਉਣਾ, ਤੁਸੀਂ ਤੁਰੰਤ ਲੈ ਕੇ ਆਓ। ਇਹ ਉਸ ਟਾਈਮ ਇੱਥੇ ਮਲੇਰਕੋਟਲਾ ਲੈ ਕੇ ਆਏ ਹਸਪਤਾਲ ਦੇ ਵਿੱਚ। ਹਸਪਤਾਲ ਦੇ ਵਿੱਚ ਜੋ ਅਸੀਂ ਐਮਰਜੈਂਸੀ ਦੇ ਵਿੱਚ ਮੁੰਡੇ ਨੂੰ ਦਿਖਾਉਣ ਲੱਗੇ ਤਾਂ ਉਸ ਡਾਕਟਰ ਨੇ ਜਿਹੜਾ ਉਹ ਡਿਊਟੀ 'ਤੇ ਸੀ, ਉਹਨੇ ਸਾਨੂੰ ਇਹ ਕਿਹਾ ਵੀ ਇੱਥੇ ਦਾਖਲ ਨਹੀਂ ਹੋਣਾ, ਉੱਥੇ ਜਾਓ। ਮੇਰੀ ਉਹਦੇ ਨਾਲ ਬਹਿਸ ਵੀ ਹੋਈ ਅਤੇ ਬਹਿਸ ਹੋਣ ਤੋਂ ਬਾਅਦ ਫਿਰ SMO ਨੂੰ ਮੈਂ ਸੱਦਿਆ। SMO ਨੇ ਕਿਹਾ ਜੀ ਉੱਥੋਂ ਪਰਚੀ ਤੱਕ ਕਿਰੋਂ ਉੱਥੇ ਜਾਣਾ ਪਊ। ਜਦੋਂ ਅਸੀਂ ਉੱਥੇ ਜਾ ਕੇ ਪਰਚੀ ਲਿਆ ਕੇ ਫਿਰ ਇੱਥੇ ਦਾਖਲ ਕਰਾਉਣਾ ਪਿਆ।
ਮਾਫੀ ਚਾਹੁੰਦਾ, ਤੁਹਾਡੀ ਗੱਲ ਨੂੰ ਟੋਕ ਰਿਹਾ। ਸਰਕਾਰ ਨੂੰ ਇੱਕ ਬਹੁਤ ਜ਼ਰੂਰੀ ਬੇਨਤੀ ਹੈ ਸਾਡੇ ਵੱਲੋਂ ਕਿ ਇੱਕ ਬੰਦਾ ਮਰ ਰਿਹਾ ਤੇ ਆਪਾਂ ਸਿਰਫ ਇਹ ਦੇਖਦੇ ਰਹਿੰਦੇ ਹਾਂ ਕਿ ਇਹ ਬੰਦਾ ਇਸ ਇਲਾਕੇ ਦਾ ਨਹੀਂ ਹੈ, ਤੇ ਇਸ ਦੇ ਉੱਤੇ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਇਹ ਜ਼ਰੂਰੀ ਨਹੀਂ ਆਪਾਂ ਨੂੰ ਜਿਹੜਾ ਨਜ਼ਦੀਕ ਵਾਲਾ ਹਸਪੀਟਲ ਹੈ, ਇਲਾਜ ਸਿਰਫ ਬੰਦਾ ਕਹਿੰਦਾ ਵੀ ਸਾਡੇ ਬੰਦੇ ਦੀ ਜਾਨ ਬਚੇ ਤੇ ਉੱਥੇ ਆਪਾਂ ਨੂੰ ਇਲਾਜ ਮੁਹੱਈਆ ਕਰਵਾਇਆ ਜਾਵੇ, ਪਰ ਉੱਥੇ ਦੇ ਜੋ ਅਧਿਕਾਰੀ ਹੁੰਦੇ ਨੇ ਉਹਨਾਂ ਦੁਆਰਾ ਕਹਿ ਦਿੱਤਾ ਜਾਂਦਾ ਕਿ ਇਹ ਸਾਡੇ ਏਰੀਏ ਦੇ ਵਿੱਚ ਨਹੀਂ ਆਉਂਦਾ, ਤੁਸੀਂ ਫਲਾਣੇ ਹਸਪੀਟਲ ਦੇ ਵਿੱਚ ਜਾ ਕੇ ਤੁਸੀਂ ਪਰਚਾ ਕਰਵਾ ਸਕਦੇ ਹੋ। ਪਰਚੇ ਤਾਂ ਬਾਅਦ ਦੇ ਵਿੱਚ ਵੀ ਹੁੰਦੇ ਰਹਿੰਦੇ ਨੇ, ਪਰ ਜਿਹੜਾ ਇਲਾਜ ਹੈ ਉਹ ਜ਼ਰੂਰੀ ਹੈ। ਤੇ ਸਰ ਗੱਲ ਕੰਟੀਨਿਊ ਕਰਦੇ ਆ, ਕੀ ਕਹਿ ਰਹੇ
ਇਹ ਨਾ ਇਸੇ ਸੰਬੰਧ ਵਿੱਚ ਫਿਰ ਮੈਂ ਇੱਥੇ ਜਿਹੜੇ ਪੱਤਰਕਾਰ ਆਏ ਸੀਗੇ, ਤੁਸੀਂ ਆਪਦੇ ਉਹਦੇ ਵਿੱਚੋਂ ਪੱਤਰਕਾਰ ਕੁਛ ਬੁਲਾ ਕੇ ਅਤੇ ਕੁਛ ਲੈਬ ਵਾਲੇ ਬੰਦੇ ਲੈ ਕੇ ਇਸ ਦੀ ਮੈਂ ਸਖਤ ਨਿਖੇਧੀ ਕੀਤੀ ਸੀ ਔਰ ਜਿਹੜਾ ਸੀਗਾ ਵੀ ਉੱਪਰ ਤੱਕ ਇਹਦੀ ਕਾਰਵਾਈ ਕਰਨ ਵਾਸਤੇ ਮੈਂ ਕਿਹਾ ਸੀ, ਵੀਡੀਓ ਵੀ ਚੱਲੀ ਹੈ। ਅਤੇ ਉਸ ਤੋਂ ਬਾਅਦ ਜਦੋਂ ਇਹ ਗੱਲ ਹੋ ਗਈ, ਫਿਰ ਮੈਨੂੰ ਟੈਲੀਫੋਨ ਆਇਆ SSP ਸਾਹਿਬ ਦਾ ਅਤੇ ਹੋਰ ਕਹਿੰਦੇ ਵੀ ਇਹਦੇ ਵਿੱਚ, ਮੈਂ ਕਿਹਾ ਜੀ ਜਿੰਨਾ ਚਿਰ ਇਹ ਬੰਦਾ ਫੜਿਆ ਨਹੀਂ ਜਾਂਦਾ ਅਤੇ ਆਹ ਪਰਚਾ ਹੋਣ ਤੋਂ ਬਾਅਦ ਆਹ ਧਾਰਾ ਨਹੀਂ ਲੱਗਦੀਆਂ, ਓਨਾ ਚਿਰ ਮੈਂ ਇੱਥੇ ਕੁਛ ਨਹੀਂ। ਕੱਲ੍ਹ ਨੂੰ ਸ਼ਾਮ ਤੱਕ ਤੁਹਾਡੇ ਕੋਲ ਟਾਈਮ ਹੈ, ਪਰਸੋਂ ਨੂੰ ਮੈਂ ਥਾਣਾ ਘੇਰਾਂਗਾ। ਅਤੇ ਫਿਰ ਮੈਂ CID ਨੂੰ ਲਿਖ ਕੇ WhatsApp ਦੇ ਉੱਤੇ ਲਿਖ ਕੇ ਸਾਰਿਆਂ ਨੂੰ ਪਾਤਾ ਵੀ ਅਗਰ ਕੱਲ੍ਹ ਸ਼ਾਮ ਤਾਂ ਫਿਰ ਉਸ ਟਾਈਮ ਮਾਨਯੋਗ SSP ਸਾਹਿਬ ਅਵਨੀਤ ਕੌਰ ਸਿੱਧੂ ਸਾਹਿਬ ਨੇ ਸਖਤ ਹਦਾਇਤਾਂ ਦੇ ਨਾਲ ਨਾਲ ਇਹ ਕਿਹਾ ਕਿ ਵੀ ਜਿੰਨੀ ਵੀ ਮਰਜ਼ੀ ਸਿਫਾਰਸ਼ ਆ ਉਹਨੂੰ ਛੱਡ ਕੇ ਫੜ ਕੇ ਲੈ ਕੇ ਆਓ। ਅਤੇ ਇਹਦੇ ਵਿੱਚ ਜਿਹੜੀ ਹੈ ਇੱਕ ਗੱਲ ਕਰਨੀ ਜ਼ਰੂਰੀ ਆ, ਭਾਵੇਂ ਕਿਸੇ ਵਾਸਤੇ ਵੀ, ਮੈਡਮ ਅਵਨੀਤ ਕੌਰ ਸਿੱਧੂ ਅਤੇ SSP ਸਾਹਿਬ ਮਲੇਰਕੋਟਲਾ ਅਤੇ ਜਿਹੜਾ ਥਾਣਾ ਸਦਰ ਦੇ SHO ਨੇ ਸਰਦਾਰ ਇੰਦਰਜੀਤ ਸਿੰਘ ਜੀ ਅਤੇ CI staff ਦੇ ਜੋ ਇੰਚਾਰਜ ਨੇ ਹਰਜਿੰਦਰ ਸਿੰਘ ਜੀ, ਇਹਨਾਂ ਨੇ ਸਖਤ ਮਿਹਨਤ ਕਰਕੇ ਬੰਦਾ ਸਾਡੀ ਰਿਪੋਰਟ ਦੇ ਉੱਤੇ 3-4 ਘੰਟਿਆਂ ਦੇ ਵਿੱਚ ਫੜ ਕੇ ਔਰ ਉਹ 'ਤੇ ਕਾਰਵਾਈ। ਇਹਨਾਂ ਇਹ ਧੰਨਵਾਦ ਕਰਦੇ ਹਾਂ ਕਿ ਉਹ ਪੁਲਿਸ ਨੇ ਜੋ ਕੰਮ ਚੰਗਾ ਕੀਤਾ ਹੈ ਅਤੇ ਉਹਦਾ ਧੰਨਵਾਦ ਸਾਡਾ ਬਣਦਾ ਹੈ। ਪਰ ਜਿਹੜੀ ਹੈਗੀ ਗੱਲ ਸੀ ਸਰਮਾਏਦਾਰੀ ਦੀ,
ਮੈਂ ਉਹੀ ਗੱਲ ਕਰ ਰਿਹਾ ਸੀ ਜੋਰੇ ਜੀ ਕਿ ਸਮਾਂ ਬਦਲ ਗਿਆ ਹਨਾ, 21ਵੀਂ ਸਦੀ ਚੱਲ ਪਈ ਹੈ ਤੇ ਲੋਕਾਂ ਦੀ ਜਿਹੜੀ ਮਾਨਸਿਕਤਾ ਹਲੇ ਵੀ ਉੱਥੇ ਹੀ ਹੈ। ਕੀ ਲੱਗਦਾ ਵੀ ਧਨਾੜ ਵਰਗ ਹੈ ਜਿਹੜਾ ਗਰੀਬ ਪਰਿਵਾਰ ਨੂੰ ਹਲੇ ਵੀ ਆਪਣੇ ਪੈਰਾਂ ਦੇ ਥੱਲੇ ਦੱਬ ਕੇ ਰੱਖਣਾ ਚਾਹੁੰਦਾ?
ਨਹੀਂ, ਉੱਥੇ ਮੈਂ ਇਹ ਕਹਿਣਾ ਚਾਹੁੰਦਾ, ਮੈਂ ਕਈ ਵਾਰੀ ਨਾ ਮੈਂ ਜਿਵੇਂ ਮੈਂ ਪਹਿਲਾਂ ਗੱਲ ਹੋਈ ਸੀ, ਮੈਂ ਅਖਬਾਰਾਂ 'ਚ ਖਬਰਾਂ ਭੇਜਦਾ ਪਰ ਲਾਉਂਦੇ ਨਹੀਂ, ਕਿਉਂ ਮੇਰੀਆਂ ਖਬਰਾਂ ਸਖਤ ਹੁੰਦੀਆਂ। ਮੈਂ ਲਾਈਵ ਹੋ ਕੇ ਇਹ ਕਈ ਵਾਰੀ ਕਿਹਾ ਵੀ ਜਿਹੜੇ ਨਾ ਕੁਛ ਬੰਦੇ, ਦੇਖੋ ਦੋਨੀ ਤਰਫ ਹੁੰਦੇ ਆ, ਜਿਹੜੇ ਹੁਣ ਉਹਨੂੰ ਕਹਿਣਾ ਉਹ ਅਸੀਂ ਸਾਰੇ ਜੱਟਾਂ ਨੂੰ ਨਹੀਂ ਕਹਿ ਸਕਦੇ, ਇਹਦੇ ਵਿੱਚ ਜੱਟਵਾਦ ਹੈ ਜਿਹੜਾ ਉਹ ਜੱਟਵਾਦ ਦੋਗਲਾ ਉਹ ਬੰਦੇ ਨੇ, ਤੇ ਸਾਡੇ ਵਿੱਚ ਵੀ ਦੋਗਲੇ ਬੰਦੇ ਨੇ ਕੁਛ। ਹੁਣ ਅਸੀਂ ਇਹ ਕਾਰਵਾਈ ਕਰ ਰਹੇ ਹਾਂ, ਸਾਡੇ ਬੰਦੇ ਹੀ ਜਾ ਕੇ ਉਹਨਾਂ ਦੀ ਚਾਪਲੂਸੀ ਕਰਕੇ ਸਾਡੇ ਵਿਰੁੱਧ ਹੁੰਦੇ ਆ। ਇਸ ਕਰਕੇ ਜਿਹੜੇ ਦੋਗਲੇ ਹੁੰਦੇ ਆ, ਜਿਹਨੂੰ ਖਤਰਾ ਕਿਹਾ ਜਾਂਦਾ, ਉਹ ਬੰਦੇ ਨੇ ਇਹ ਜਿਹੜੇ ਜੱਟ ਨਹੀਂ ਸਾਰੇ ਨੂੰ ਕਹਿ ਸਕਦੇ। ਇਹ ਜਿਹੜਾ ਬੰਦਾ ਇਹ ਵੀ ਆਪਦੇ ਮਾਂ ਪਿਓ ਤਾਂ ਹੋਣਾ ਨਹੀਂ ਜਿਹੜਾ ਇਸ ਤਰੀਕੇ ਨਾਲ ਕਰਦਾ। ਇਸ ਕਰਕੇ ਇਹੋ ਜਿਹੇ ਬੰਦਿਆਂ ਤੋਂ ਇੱਕ ਗੱਲ ਮੈਂ ਜ਼ਰੂਰ ਕਹੂੰ ਵੀ ਜਿਹੜੀਆਂ ਦੂਸਰੀਆਂ ਯੂਨੀਅਨ, ਕਿਸਾਨ ਯੂਨੀਅਨ ਨੇ ਤੇ ਅਕਾਲ ਅਸੀਂ ਸਿੱਖਾਂ ਦੇ ਨਾਲ ਅਕਾਲ ਤਖਤ ਦਾ ਜਥੇਦਾਰ ਜਾਂ ਜਿਹੜੇ SGPC member ਨੇ, ਉਹਨਾਂ ਨੂੰ ਕਿਉਂ ਨਹੀਂ ਚੀਜ਼ ਇਹ ਦਿੰਦੀ? ਜਿਵੇਂ ਉਹ ਆਖਿਆ ਜਿਹੜੀ ਆ ਗੱਲ ਹੋਈ ਹੈ, ਇਹ ਕਿੰਨੇ 28 ਤਰੀਕ ਦੀ ਗੱਲ ਹੈ, ਕੀ MLA ਨੂੰ ਪਤਾ ਨਹੀਂ? ਇਹ ਸਰਕਾਰ ਵੀ ਜਿਹੜੇ ਨੇ ਸਾਰੇ, ਸਰਕਾਰ ਕੋਈ ਆ ਜਾਵੇ ਗਰੀਬਾਂ ਦੇ ਹੱਕ ਦੀ ਨਹੀਂ ਹੁੰਦੀ, ਇਹ ਸਾਰੀ ਉਹ ਹੈ ਜੀ ਇਹਨਾਂ ਨਾਲ। ਔਰ ਇੱਕ ਗੱਲ ਵੀ ਹੈ, ਅਗਰ ਜਿਹੜੀ ਇਹ ਬੱਚੇ ਨੂੰ ਤਾਂ ਬੱਚੇ ਨੂੰ ਅਗਰ ਹੋਰ ਵੀ ਕਿਉਂ ਇਹਨਾਂ ਦੇ ਪਿੰਡ ਦੇ ਵਿੱਚ ਦੋ ਤਿੰਨ ਘਟਨਾਵਾਂ ਹੋ ਗਈਆਂ, ਸਾਡੇ ਬੰਦੇ ਕੀ ਨੇ ਨਾ, ਕੁਛ ਬੰਦੇ ਦਾ ਉੱਥੇ ਅਸੀਂ ਮੈਂ ਨਾਂ ਨਹੀਂ ਲੈਂਦਾ, ਉਹਨੂੰ ਕੁੱਟਿਆ, ਉਹਦੇ ਦੰਦ ਨਿਕਲ ਕੇ ਛੱਬੀ ਬਣੀ, ਉਹਨੇ ਅੰਦਰ ਵੜ ਕੇ ਨਾ 5000 ਰੁਪਇਆ ਲੈ ਕੇ ਸਮਝੌਤਾ, ਇਹਨੇ ਤਾਂ ਚਾਂਭਲੇ ਹੋਏ ਨੇ। ਹੁਣ ਮੈਂ ਐਲਾਨ ਕੀਤਾ, ਇਹਨਾਂ ਨੂੰ ਵੀ ਮੈਂ ਕਿਹਾ ਸੀ ਅਗਰ ਤੁਸੀਂ ਭੱਜੇ ਮੈਂ ਤੁਹਾਡੇ 'ਤੇ ਪਰਚਾ ਕਰਾਊਂਗਾ, ਨਹੀਂ ਮੈਂ ਸਖਤ ਬੜਾ, ਤੇ ਜੇ ਮੈਂ ਉਹਨਾਂ 'ਤੇ ਕਰਾਂ ਤੁਹਾਡੇ 'ਤੇ ਵੀ, ਜੇ ਤੁਸੀਂ ਸਾਨੂੰ ਗੁੰਮਰਾਹ ਕਰਦੇ ਹੋ। ਕਿਉਂ ਮੈਂ ਜਿਹੜੇ ਬੰਦੇ ਆ ਗਏ, ਮੇਰਾ ਇਹ ਉਸੂਲ ਹੁੰਦਾ ਬਈ ਸੱਚਾਈ ਦੇ ਨਾਲ ਖੜ੍ਹਨਾ, ਮੈਂ ਕੋਈ ਉਹਦੇ ਨਾਲ ਨਾ ਆਪਾਂ ਨੂੰ ਡਰ ਹੈ, ਨਾ ਕੋਈ ਭੈ ਹੈ, ਨਾ ਅਸੀਂ ਡਰਾਉਂਦੇ ਹਾਂ, ਨਾ ਡਰਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹੈ, ਪਰ ਅਸੀਂ ਗਰੀਬ ਦੇ ਨਾਲ ਖੜ੍ਹੇ ਹਾਂ। ਜਿੱਡਾ ਮਰਜ਼ੀ ਮੂਹਰੇ ਬਦਮਾਸ਼, ਫਿਰ ਬਦਮਾਸ਼ਾਂ ਦੇ ਬਾਪ ਵੀ ਆਪਾਂ ਸਰਕਾਰੀ ਤੌਰ 'ਤੇ ਵੀ, ਕਿਉਂ ਆਪਾਂ ਸਾਰਾ ਕੁਛ ਹੈ, ਨਿਹੰਗ ਸਿੰਘ ਨੇ ਆਪਣੇ ਨਾਲ, ਆਪਾਂ ਸਭ ਕੁਛ ਕੀਤਾ ਹੋਇਆ, ਆਪਾਂ ਡਰਨੇ ਨਾਲ ਡਰਾਉਂਦੇ ਹਾਂ ਕਾਨੂੰਨ ਦੇ ਨਾਲ। ਕਾਨੂੰਨ ਤੋਂ ਬਾਅਦ ਜੇ ਡੰਡਾ ਵਾਲਾ ਜੇ ਮੂਹਰੇ ਕਹੇ ਵੀ ਡੰਡਿਆਂ ਵਾਲੇ ਤੇ ਡੰਡੇ ਵਾਲੇ ਵੀ ਆ, ਇਹ ਲਲਕਾਰ ਕੇ ਆਪਣਾ ਹੋਇਆ। ਇਸ ਕਰਕੇ ਇਹਦੀ ਤਾਂ ਇਹਦੀ ਸਾਡੇ ਸਮਾਜ ਦੇ ਵੱਲ ਕੋਈ ਵੀ ਝਾਕੇ ਉਹਨੂੰ ਜਿਹੋ ਜਿਹਾ ਵੀ ਹੋਊਗਾ ਉਹੋ ਜਿਹਾ ਜਵਾਬ ਦੇਣ ਨੂੰ ਅਸੀਂ ਤਿਆਰ ਹਾਂ।
ਧੰਨਵਾਦ ਜੀ ਗੱਲਬਾਤ ਕਰਨੀ। ਪਰਿਵਾਰ ਵੱਲੋਂ ਕਿਤੇ ਨਾ ਕਿਤੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀ ਦੇ ਖਿਲਾਫ ਤੇ ਉਹਨਾਂ ਦੇ ਨਾਲ ਜਿਹੜੇ ਬਰਾਬਰ ਦੇ ਦੋਸ਼ੀ ਮੰਨਿਆ ਜਾ ਰਿਹਾ, ਜਿਹੜੇ ਉਹਨਾਂ ਦੇ ਨਾਲ ਖੜ੍ਹੇ ਸੀ, ਕਿਉਂਕਿ ਬੱਚੇ ਨੂੰ ਛੁਡਵਾ ਸਕਦੇ ਸੀ ਉਹ, ਪਰ ਕੋਲ ਖੜ੍ਹ ਕੇ ਕੁਟਵਾਉਣਾ ਕਿੱਡੀ ਕੁ ਬਹਾਦਰੀ ਵਾਲੀ ਗੱਲ ਹੈ। ਪਰਿਵਾਰ ਦੇ ਵੱਲੋਂ ਜਿਹੜਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਆਪਾਂ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਇਸ ਮਾਮਲੇ ਦੇ ਵਿੱਚ ਗੱਲਬਾਤ ਕਰਾਂਗੇ ਤੇ ਆਓ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਸੋਸ਼ਲ ਮੀਡੀਆ ਤੇ ਇੱਕ ਪਿੰਡ ਮੁਰਾਵਾਲੀ ਜ਼ਿਲ੍ਹਾ ਮਲੇਰਕੋਟਲਾ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ, ਜਿਸ ਵਿੱਚ ਕਿ ਪਿੰਡ ਮੁਰਾਵਾਲੀ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਬੱਚੇ ਦੀ ਬੜੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸੋ ਜਿਵੇਂ ਹੀ ਇਹ ਵੀਡੀਓ ਸਾਡੇ ਧਿਆਨ ਵਿੱਚ ਆਈ, ਇਮੀਡੀਏਟਲੀ ਕਾਰਵਾਈ ਕਰਦੇ ਹੋਏ ਮਲੇਰਕੋਟਲਾ ਪੁਲਿਸ ਨੇ ਬੱਚੇ ਦੇ ਪਰਿਵਾਰ ਦੇ ਬਿਆਨਾਂ ਤੇ ਪਰਚਾ ਦਰਜ ਕਰਕੇ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਜੋ ਬਣਦੇ ਇੱਕ ਰੈਲੇਵੈਂਟ ਸੈਕਸ਼ਨਸ ਹੈ, ਉਹਨਾਂ ਦੇ ਅੰਦਰ ਪਰਚਾ ਦਰਜ ਕਰ ਲਿਆ ਗਿਆ ਹੈ। ਮੁੱਢਲੀ ਪੁੱਛਗਿੱਛ ਵਿੱਚ ਜੋ ਸਾਹਮਣੇ ਆਇਆ ਹੈ, ਇਹਦੇ ਵਿੱਚ ਜੋ ਦੋਸ਼ੀ ਹੈ, ਉਸ ਦੀ ਜ਼ਮੀਨ ਪਿੰਡ ਮੋਰਾਵਾਲੀ ਵਿੱਚ ਉਹ ਠੇਕੇ ਤੇ ਕੰਮ ਕਰਦਾ, ਉੱਥੇ ਜ਼ਮੀਨ ਦੀ ਵਾਹੀ ਕਰਦਾ ਹੈ ਔਰ ਇਹ ਬੱਚੇ ਉੱਥੇ ਖੇਡਦੇ ਖੇਡਦੇ ਉਹਨਾਂ ਦਾ ਕੁਝ ਸਮਾਨ ਉਸ ਦੇ ਖੇਤ ਵਿੱਚ ਡਿੱਗ ਪਿਆ, ਤਾਂ ਜਦੋਂ ਇਹ ਸਮਾਨ ਚੱਕਣ ਲਈ ਗਏ ਤਾਂ ਇਸ ਬੰਦੇ ਨੇ, ਦੋਸ਼ੀ ਨੇ ਗੁੱਸੇ ਵਿੱਚ ਆ ਕੇ ਉਸ ਬੱਚੇ ਦੀ ਬਹੁਤ ਹੀ ਬੇਰਹਿਮੀ ਨਾਲ ਕੁੱਟਮਾਰ ਕੀਤੀ, ਜੋ ਕਿ ਬਹੁਤ ਹੀ ਘਿਨੌਣੀ ਹਰਕਤ ਹੈ। ਔਰ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਮਲੇਰਕੋਟਲਾ ਪੁਲਿਸ ਨੇ ਇਸ ਬੰਦੇ ਨੂੰ ਅਰੈਸਟ ਕੀਤਾ ਹੈ ਔਰ FIR ਜਿਹੜੀ ਹੈ ਦਰਜ ਕਰ ਲਈ ਗਈ ਹੈ।